ਮੈਂ ਅੱਜ ਤਕਰੀਬਨ ਬਾਰਾਂ ਇੱਕ ਵਜੇ ਖਬਰ ਦੇਖੀ ਕਿ ਮਾਨ ਸਾਹਿਬ ਨੇ ਅੱਜ ਬਹੁਤ ਹਾਈ ਲੈਵਲ ਦੀ ਕੋਈ ਮੀਟਿੰਗ ਕੀਤੀ ਹੈ ਪੰਜਾਬ ਦੇ ਵਿੱਚ ਜੋ ਹੜ੍ਹ ਆਏ ਹੋਏ ਹੈ ਉਹਦੀ ਸਿਚੁਏਸ਼ਨ ਨੂੰ ਕੰਟਰੋਲ ਕਰਨ ਵਾਸਤੇ ਤੇ ਹੜ੍ਹਾਂ ਨੂੰ ਮੋਨੀਟਰ ਕਰਨ ਵਾਸਤੇ। ਮੈਂ ਕੁਝ ਤਸੱਲੀ 'ਚ ਹੋਇਆ ਵੀ ਚਲੋ ਚਾਰ ਦਿਨ ਪੰਜ ਦਿਨ ਬਾਅਦ ਕੋਈ ਅਜਿਹੀ ਖਬਰ ਆਈ ਜਿਹੜੀ ਵਾਕਈ ਪੰਜਾਬ ਦੇ ਲਈ ਤੇ ਹੜ੍ਹਾਂ ਦੀ ਜਿਹੜੀ ਸਿਚੁਏਸ਼ਨ ਹੈ ਉਹਦੇ ਲਈ ਚਲੋ ਇੱਕ ਮਤਲਬ ਟੈਕਨੀਕਲ ਜਾਂ ਲੌਜੀਕਲ ਕੋਈ ਖਬਰ ਤਾਂ ਸਰਕਾਰ ਨੇ ਕੱਢੀ, ਕੋਈ ਮੀਟਿੰਗ ਹੋਈ। ਨਹੀਂ ਤਾਂ ਬਸ ਐਂ ਹੀ ਹੋਇਆ ਸੀ ਵੀ ਮੈਂ ਆਪਣਾ ਹੈਲੀਕਾਪਟਰ ਦੇਤਾ, ਫਲਾਣਾ ਦੇਤਾ, ਢਿਮਕਾ ਦੇਤਾ, ਜਾਂ ਕਦੀ ਆਪਾਂ ਨੂੰ ਚੇਨਈ ਘੁੰਮਦੇ ਹੋਏ ਦਿਖਦੇ ਸੀਗੇ, ਆਹੀ ਚੀਜ਼ਾਂ ਸੁਣਨ ਨੂੰ ਦੇਖਣ ਨੂੰ ਮਿਲਦੀਆਂ ਸੀਗੀਆਂ। ਤੇ ਮੈਂ ਅੱਜ ਉਹ ਤੋਂ ਬਾਅਦ ਸ਼ਾਮ ਨੂੰ ਅਸੀਂ ਪਿੰਡਾਂ ਦੇ ਦੌਰੇ ਤੇ ਨਿਕਲੇ ਤੇ ਮੈਂ ਜਲਾਲ ਖੇੜਾ ਪਿੰਡ ਆਇਆ। ਪਿੰਡ ਦੇ ਵਿੱਚ ਪਿੰਡ ਵਾਸੀਆਂ ਨੂੰ ਮਿਲਿਆ, ਥੋੜਾ ਡਰਿਆ ਡਰਿਆ ਹੋਇਆ ਡਰੇ ਹੋਏ ਨੇ ਤੇ ਡਰ ਦਾ ਮਾਹੌਲ ਹੈ ਪਿੰਡ ਵਿੱਚ। ਪਾਣੀ ਬਹੁਤ ਉੱਤੇ ਆ ਚੁੱਕਿਆ ਤੇ ਜਿਵੇਂ ਰਿਵਰ ਰੈਫਟਿੰਗ 'ਚ ਆਪਾਂ ਦੇਖਦੇ ਹਾਂ ਪਾਣੀ ਬਹੁਤ ਤੇਜ਼ ਲੰਘਦਾ ਹੈ, ਵੀਡੀਓਜ਼ ਤੁਹਾਨੂੰ ਦਿਖਾਉਂਦੇ ਹਾਂ, ਪਾਣੀ ਇੱਥੋਂ ਬਹੁਤ ਤੇਜ਼ ਲੰਘ ਰਿਹਾ ਹੈ। ਤੇ ਸਭ ਤੋਂ ਹੈਰਾਨੀ ਵਾਲੀ ਜਿਹੜੀ ਗੱਲ ਹੈ, ਸਭ ਤੋਂ ਪਰੇਸ਼ਾਨੀ ਵਾਲੀ ਜਿਹੜੀ ਗੱਲ ਹੈ, ਉਹ ਇਹ ਹੈ ਕਿ ਇਸ ਪੁਲ ਦੇ ਉੱਤੇ ਜਿੱਥੋਂ ਥੱਲੇ ਪਾਣੀ ਇੰਨਾ ਤੇਜ਼ ਜਾ ਰਿਹਾ ਹੈ ਤੇ ਲਗਾਤਾਰ ਵੱਧ ਰਿਹਾ ਹੈ, ਪ੍ਰਸ਼ਾਸਨ ਦਾ ਕੋਈ ਵੀ ਬੰਦਾ ਨਹੀਂ ਹੈਗਾ। ਕੋਈ ਇਹਦੇ ਵਿੱਚ ਫਲੱਡ ਕੰਟਰੋਲ, ਕੋਈ ਇਹਨਾਂ ਦਾ ਜਿਹੜਾ ਇਹਨਾਂ ਨੇ ਕਾਲ ਸੈਂਟਰ ਬਣਾਇਆ ਉਹਦਾ ਬੰਦਾ ਨਹੀਂ ਹੈਗਾ, ਕੋਈ ਡਿਪਟੀ ਕਮਿਸ਼ਨਰ ਦਫ਼ਤਰ ਦਾ ਨੁਮਾਇੰਦਾ ਨਹੀਂ ਹੈਗਾ, ਕਿਸੇ ਵੀ ਤਰ੍ਹਾਂ ਦਾ ਕੋਈ ਸਰਕਾਰੀ ਮੁਲਾਜ਼ਮ ਇੱਥੇ ਨਹੀਂ ਮਿਲਿਆ ਸਾਨੂੰ। ਜਦਕਿ ਉਰੇ ਸਿਚੁਏਸ਼ਨ ਮੋਨੀਟਰ ਕਰਨੀ ਚਾਹੀਦੀ ਹੈ, ਉਰੇ ਦੇਖਣਾ ਚਾਹੀਦਾ ਹੈ ਵੀ ਪਾਣੀ ਜੇ ਵੱਧ ਰਿਹਾ ਹੈ ਤਾਂ ਨੇੜੇ ਹੀ ਘਰ ਨੇ, ਪੱਚੀ ਤੀਹ ਘਰ ਤਾਂ ਬਿਲਕੁਲ ਕੰਢੇ ਤੇ ਨੇ, ਵੀ ਉਹਨਾਂ ਨੂੰ ਨਾਲ ਦੀ ਨਾਲ ਕਿਹਾ ਜਾਵੇ ਵੀ ਤੁਸੀਂ ਖਾਲੀ ਕਰੋ ਜਾਂ ਆਪਣੇ ਜਾਨ ਮਾਲ ਦਾ ਸੇਫਟੀ ਦਾ ਪ੍ਰਬੰਧ ਕਰੋ, ਤੇ ਜਿਹੜਾ ਨਾਲ ਹੀ ਬਿਲਕੁਲ ਪਿੰਡ ਹੈ ਉੱਥੇ ਵੀ ਕੋਈ ਮੈਸੇਜ ਪਹੁੰਚਾਇਆ ਜਾ ਸਕੇ, ਕਿਉਂਕਿ ਇਹ ਜਿਹੜਾ ਰਾਤ ਵਾਲਾ ਟਾਈਮ ਹੁੰਦਾ ਹੈ ਬੜਾ ਨਾਜ਼ੁਕ ਟਾਈਮ ਹੁੰਦਾ ਹੈ। ਜੇ ਵਹਾਅ ਵੱਧ ਜੇ, ਪਾਣੀ ਵੱਧ ਜੇ ਤਾਂ ਜਾਨ ਮਾਲ ਦਾ ਨੁਕਸਾਨ ਹੋ ਸਕਦਾ ਹੈ। ਤੇ ਉੱਥੇ ਹੀ ਪੁਲ ਦੇ ਉੱਤੇ ਖੜੇ ਹੋ ਕੇ ਅਸੀਂ ਨੰਬਰ ਮਿਲਾ ਰਹੇ ਹਾਂ, ਬਾਰ-ਬਾਰ ਫੋਨ ਕਰ ਰਹੇ ਹਾਂ, ਜਿਹੜਾ ਸਰਕਾਰ ਨੇ ਫਲੱਡ ਕੰਟਰੋਲ ਮਹਿਕਮਾ ਬਣਾਇਆ ਹੋਇਆ ਹੈ, ਕਿਸੇ ਨੇ ਉਹ ਨੰਬਰ ਤੇ ਫੋਨ ਨਹੀਂ ਚੁੱਕਿਆ। ਇਹ ਬਹੁਤ ਬਹੁਤ ਜ਼ਿਆਦਾ ਸ਼ਰਮ ਦੀ ਗੱਲ ਹੈ। ਇਸ ਤੋਂ ਮਾੜੀ ਤੇ ਇਸ ਤੋਂ ਗੰਦੀ ਗੱਲ, ਕੋਈ ਬੁਰੀ ਗੱਲ ਹੋ ਨਹੀਂ ਸਕਦੀ। ਲੋਕ ਤਰਸੇ ਪਏ ਨੇ, ਸਾਰਾ ਪਿੰਡ ਇਕੱਠਾ ਹੋਇਆ ਪਿਆ ਹੈ, ਖੇਤ ਤਬਾਹ ਹੋ ਗਏ, ਡੰਗਰਾਂ ਦਾ ਪਤਾ ਨਹੀਂ ਹੈ, ਤੂੜੀਆਂ ਚਾਰਾ ਖਤਮ ਹੋ ਗਿਆ ਇਸ ਪਿੰਡ ਦਾ। ਤੇ ਪਿੰਡ ਕਹਿ ਰਹੇ ਨੇ ਕਿ ਜੀ ਹਰਿਆਣੇ ਤੋਂ ਨੇੜੇ ਵਾਲੇ ਪਿੰਡ ਦੇ ਐਸਡੀਐਮ ਨੇ ਆ ਕੇ ਇਸ ਪੰਜਾਬ ਦੇ ਵਿੱਚ ਪਿੰਡ ਦਾ ਬੰਦ ਬਣਾਇਆ। ਤਾਂ ਤੁਹਾਡਾ ਪੰਜਾਬ ਦਾ ਯਾਰ ਮੈਂ ਕਹਿੰਦਾ ਮਤਲਬ ਕੀ ਸ਼ਰਮ ਵਾਲੀ ਗੱਲ ਹੈ, ਬੰਦਾ ਆਪਣੇ ਬਾਲ ਪੁੱਟਣ ਤੇ ਆ ਜਾਂਦਾ ਹੈ। ਆਪਾਂ ਅੰਨਾ ਖਰਾਬ ਸਟੇਟ ਹੋ ਗਿਆ ਆਪਣਾ, ਅੰਨੀ ਮਾੜੀ ਐਡਮਿਨਿਸਟ੍ਰੇਸ਼ਨ ਹੋ ਗਈ ਆਪਣੀ, ਅੰਨੀ ਆਪਣੀ ਮਾੜੀ ਸਰਕਾਰ ਹੋ ਗਈ ਵੀ ਸਾਡੇ ਸਟੇਟ ਵਿੱਚ ਪੰਜਾਬ ਦੇ ਵਿੱਚ ਫਲੱਡ ਆਇਆ ਹੋਇਆ ਹੈ, ਲੋਕ ਘਰਾਂ ਦੇ ਵਿੱਚ ਬੈਠਣ ਜੋਗੇ ਨਹੀਂ ਰਹੇ, ਡੰਗਰਾਂ ਦੇ ਰੁੜਨ ਦੇ, ਪਾਣੀ ਦੇ ਵਿੱਚ ਰੁੜੇ ਜਾਣ ਦੇ ਤੁਹਾਨੂੰ ਵੀਡੀਓ ਦੇਖ ਰਹੇ ਹੈ, ਤੇ ਤੁਹਾਡਾ ਜਿਹੜਾ ਫਲੱਡ ਕੰਟਰੋਲ ਤੁਸੀਂ ਨੰਬਰ ਦਿੱਤਾ ਹੋਇਆ ਯਾਰ, ਉਹ ਫੋਨ ਹੀ ਨਹੀਂ ਕੋਈ ਚੱਕਦਾ। ਤੇ ਇੰਨਾ ਕਿਹੜਾ ਯਾਰ ਰਾਤ ਦੇ ਦੋ ਵੱਜ ਗਏ, ਮੈਂ ਅੱਠ ਵਜੇ ਫੋਨ ਮਿਲਾਇਆ, ਹਲੇ ਵੀ ਅੱਠ ਵੱਜ ਕੇ ਅਠਾਈ ਮਿੰਟ ਹੋਏ ਨੇ, ਇੰਨਾ ਕਿਹੜਾ ਕੋਈ ਰਾਤ ਦੇ ਦੋ ਵੱਜ ਗਏ ਵੀ ਤੁਹਾਡੇ ਉੱਥੇ ਫਲੱਡ ਕੰਟਰੋਲ ਦਾ ਜਿਹੜਾ ਉਹ ਹੈ ਉਹੀ ਨਹੀਂ ਫੋਨ ਚੱਕ ਰਿਹਾ। ਕਦੀ ਕਦਾਰ ਇਹ ਮਹਿਕਮੇ ਦੀ ਸਾ ਦੋ ਸਾਲ ਜਾਂ ਤਿੰਨ ਸਾਲ ਦੇ ਵਿੱਚ ਲੋੜ ਪੈਂਦੀ ਹੈ ਤੇ ਉਦੋਂ ਹੀ ਇਹ ਫੋਨ ਚੱਕਣ ਜੋਗੇ ਨਹੀਂ ਹੈਗੇ। ਕੀ ਹਾਲ ਹੈ ਐਡਮਿਨਿਸਟ੍ਰੇਸ਼ਨ ਦਾ, ਕੀ ਹਾਲ ਹੈ ਇਹ ਪੰਜਾਬ ਸਰਕਾਰ ਦਾ? ਤੇ ਯਾਰ ਮੈਂ ਵਾਰਿਆ ਜਾਵਾਂ ਵੀ ਹਰਿਆਣੇ ਤੋਂ ਐਸਡੀਐਮ ਆ ਕੇ ਬਣਾ ਰਹੇ ਆ ਬੰਦ, ਉਹ ਪੰਜਾਬ ਵਾਲੇ ਕਿੱਥੇ ਸੀਗੇ? ਸਾਨੂੰ ਸਾਨੂੰ ਪਤਾ ਚੱਲੇ ਆ ਪਿੰਡ ਸਾਰਾ ਇਕੱਠਾ ਹੋਇਆ ਬੈਠਾ, ਅਸੀਂ ਇਕੱਠੇ ਹੋਏ ਬੈਠੇ ਆ ਯਾਰ, ਫਿਰ ਤਾਂ ਅਸੀਂ ਆਪ ਹੀ ਉਤਰਦੇ ਆ ਲੋਕ ਹੁਣ। ਤਾਂ ਮੇਰਾ ਤਾਂ ਸੰਦ ਲੋਕਾਂ ਨੂੰ ਸੰਦੇਸ਼ ਇਹੀ ਹੈ ਵੀ ਸਰਕਾਰ ਤੇ ਬਾਹਲੀ ਉਮੀਦ ਨਾ ਰੱਖੋ, ਸਰਕਾਰ ਤੇ ਬਾਹਲੀ ਆਸ ਨਾ ਰੱਖੋ। ਜੋ ਹਾਲ ਪੰਜਾਬ ਸਰਕਾਰ ਦਾ ਹੈਗਾ ਉਸ ਤਰੀਕੇ ਨਾਲ ਤਾਂ ਆਪਣਾ ਕੁਝ ਨਹੀਂ ਬਚਣਾ ਹੈਗਾ। ਵਾਹਿਗੁਰੂ ਕਰੇ, ਗੁਰੂ ਸਾਹਿਬ ਅੱਗੇ ਇਹੀ ਅਰਦਾਸ ਹੈ ਵੀ ਪਾਣੀ ਹੋਰ ਨਾ ਚੜੇ, ਨੀਵਾਂ ਹੋ ਜੇ ਪਾਣੀ ਦਾ ਲੈਵਲ, ਤੇ ਆਪਣੇ ਪਿੰਡਾਂ ਦਾ, ਘਰਾਂ ਦਾ, ਡੰਗਰਾਂ ਦਾ, ਫਸਲਾਂ ਦਾ ਨੁਕਸਾਨ ਹੋਰ ਨਾ ਹੋਵੇ, ਕਿਉਂਕਿ ਲੋਕ ਹੋਰ ਮਾਰ ਨਹੀਂ ਝੇਲ ਸਕਦੇ ਹੈਗੇ। ਪਰ ਗੱਲ ਇਹ ਵੀ ਹੈ ਵੀ ਆਪਾਂ ਥੋੜਾ ਜਿਹਾ ਪ੍ਰੈਕਟੀਕਲ ਹੋ ਕੇ, ਮੁਸਤੈਦ ਹੋ ਕੇ ਰਹੀਏ। ਇਹ ਜਿਹੜੀਆਂ ਦੋ ਚਾਰ ਰਾਤਾਂ ਨੇ ਮੁਸਤੈਦ ਹੋ ਕੇ ਕੱਟੀਏ ਤੇ ਸਰਕਾਰ ਤੇ ਨਾ ਕੋਈ ਉਮੀਦ ਰੱਖੀਏ। ਜਿਸ ਪੁਲ ਦੇ ਥੱਲੋਂ ਪਾਣੀ ਸੱਠ ਦੀ ਸਪੀਡ ਤੋਂ ਲੰਘ ਰਿਹਾ ਹੈ, ਸਰਕਾਰ ਦਾ ਇੱਕ ਵੀ ਨੁਮਾਇੰਦਾ ਨਹੀਂ ਹੈਗਾ ਵੀ ਯਾਰ ਸਿਚੁਏਸ਼ਨ ਨੂੰ ਮੋਨੀਟਰ ਕਰੇ ਤੇ ਜੇ ਕੋਈ ਖਤਰਾ ਆਂਦਾ ਲੋਕਾਂ ਨੂੰ ਅਗਾਹ ਕਰੀਏ। ਤੇ ਮੈਨੂੰ ਸਾਰਿਆਂ ਨੂੰ ਇਹੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਮੈਂ ਆਪਣੀ ਟੀਮ ਓਮ ਫਾਊਂਡੇਸ਼ਨ ਦੇ ਨਾਲ ਲਗਾਤਾਰ ਅਸੀਂ ਸਾਰਿਆਂ ਨੇ ਨਜ਼ਰ ਰੱਖੀ ਹੋਈ ਹੈ, ਤੇ ਜੇ ਕੋਈ ਸਾਨੂੰ ਲੱਗਦਾ ਹੈ ਵੀ ਹਾਂ ਡਰ ਵਾਲੀ ਗੱਲ ਹੈਗੀ ਹੈ, ਤਾਂ ਫਿਰ ਸਾਡੇ ਕੋਲ ਪੂਰੇ ਇੰਤਜ਼ਾਮ ਨੇ, ਚਾਹੇ ਉਹ ਰਾਸ਼ਨ ਦੇ ਨੇ, ਚਾਹੇ ਰਸਦ ਨੇ, ਚਾਹੇ ਡੰਗਰਾਂ ਦੇ ਚਾਰੇ ਦੇ ਨੇ, ਚਾਹੇ ਦਵਾਈਆਂ ਦੇ ਨੇ, ਅਸੀਂ ਪੂਰਾ ਇੰਤਜ਼ਾਮ ਕਰਕੇ ਬੈਠੇ ਹਾਂ। ਗੁਰੂ ਸਾਹਿਬ ਕਰਨ ਉਹਦੀ ਲੋੜ ਨਾ ਪਵੇ, ਸਾਰਾ ਕੁਝ ਕੰਟਰੋਲ 'ਚ ਰਵੇ। ਪਰ ਜੇ ਕੋਈ ਅਜਿਹੀ ਚੀਜ਼ ਹੁੰਦੀ ਹੈ ਤਾਂ ਤੁਸੀਂ ਥੱਲੇ ਨੰਬਰ ਵੀ ਦੇਖ ਸਕਦੇ ਹੋ ਸਾਡਾ, ਸਾਨੂੰ ਇਮੀਡੀਏਟਲੀ ਫੋਨ ਕਰੋ, ਸੰਪਰਕ ਕਰੋ। ਸਾਡੀ ਗੱਡੀਆਂ, ਸਮਾਨ, ਬੰਦੇ ਸਭ ਤਿਆਰ ਨੇ, ਤੁਹਾਡੀ ਸੇਵਾ ਵਿੱਚ ਅਸੀਂ ਹਾਜ਼ਰ ਹਾਂ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।